का जो आयोजन किया गया है, इससे क्या दो हज़ार सत्ताईस की शुरुआत होने लगी है?
देखो, ये हमारे मसीहा का जन्मदिन है और मैं सबसे पहले आपके चैनल के माध्यम से पंजाब वालों को बधाई देना चाहता हूं कि हजारों की संख्या में, हजारों की तादाद में यहां पर उपस्थित होने का काम किया और पूरे देश में हर्षोल्लास के साथ ये जन्मदिन बहन जी के नेतृत्व में मनाया जा रहा है।
सर, दो हज़ार सत्ताईस चुनाव आ रहा है, पहले गठबंधन में भी आप चुनाव लड़े हो, अब भी किसी पार्टी के साथ गठबंधन करने जा रहे हो?
नहीं, निश्चित तौर पर इसमें कोई शक नहीं है कि हमारा गठबंधन केवल भाईचारा का गठबंधन होता है। जिस तरह के कोई गठबंधन पहले रहे हैं वो गठबंधन पक्का गठबंधन नहीं है। हम भाईचारा का गठबंधन करने जा रहे हैं। सभी जातियों का, सभी धर्मों का, जो गरीबों का गठबंधन है, ये ਬਹੁਜਨ ਸਮਾਜ ਪਾਰਟੀ के साथ रहेगा। और हमारे साथ में जो आदरणीय करीमपुरी जी यहाँ पे प्रदेश अध्यक्ष हैं, उन्होंने घोषणा की है कि हम लोग एक नशे के खिलाफ मुहिम चलाने जा रहे हैं और पंजाब के युवा जो नशे की तरफ चपेट में चले गए उनको बचाने का काम करेंगे।
ਆਓ ਜੀ ਸਰ। ਹਾਂਜੀ ਸਰ। ਕਰੀਮਪੁਰ ਸਾਹਿਬ, ਅੱਜ ਫਗਵਾੜਾ ਚੁਣਿਆ ਤੁਸੀਂ, ਅੱਜ ਇੱਥੋਂ ਅੱਜ ਨਵਾਂ ਐਲਾਨ ਕੀਤਾ ਹੈਗਾ ਪੰਜਾਬ ਬਚਾਓ ਜਿਹੜਾ ਸੰਘਰਸ਼ ਕਰਨ ਜਾ ਰਹੇ। ਕਿਵੇਂ ਦੇਖਦੇ ਆ ਪੰਜਾਬ ਸਰਕਾਰ ਵੱਲੋਂ ਜਿਹੜਾ ਜੰਗ ਜਿਹੜੀ ਸ਼ੁਰੂ ਕੀਤੀ ਹੋਈ ਹੈ, ਉਹਦੀ ਜੰਗ ਕਿਵੇਂ ਦੇਖਦੇ ਆ?
ਦੇਖੋ, ਪੰਜਾਬ ਸਰਕਾਰ ਦੀ ਜੰਗ ਨੂੰ ਜੰਗ ਲੱਗ ਚੁੱਕੀ ਹੈ, ਜੰਗ ਨੂੰ ਜੰਗ ਲੱਗ ਚੁੱਕੀ ਹੈ, ਕਿਉਂਕਿ ਅਗਰ ਉਹਨਾਂ ਦੀ ਨੀਅਤ ਸਾਫ਼ ਹੁੰਦੀ ਤਾਂ ਉਹ ਤਾਂ ਤਿੰਨ ਮਹੀਨੇ ਦਾ ਵਾਅਦਾ ਕਰਕੇ ਆਏ ਸੀ। ਤਾਂ ਤਿੰਨ ਸਾਲ ਬਾਅਦ ਇਹ ਜਦੋਂ ਬੀਐਸਪੀ ਨੇ ਕਿਹਾ ਕਿ ਅਸੀਂ ਜਵਾਨੀ ਬਚਾਉਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਅੱਗੇ ਆਊਗੀ, ਅਸੀਂ ਬੜਾ ਅੰਦੋਲਨ ਤਿਆਰ ਕਰਾਂਗੇ। ਸੌ ਸੌ ਨੌਜਵਾਨ ਇੱਕ ਇੱਕ ਪਿੰਡ 'ਚ ਮਾਵਾਂ ਦਾ ਇਹ ਨਹੀਂ ਖਾ ਲਿਆ, ਖੋਹ ਲਿਆ, ਇਹ ਕੋਈ ਨੈਤਿਕ ਹੱਕ ਨਹੀਂ ਰੱਖਦੇ ਪੰਜਾਬ ਦੀ ਜ਼ਿੰਮੇਵਾਰੀ ਦਾ। ਤਾਂ ਬਹੁਜਨ ਸਮਾਜ ਪਾਰਟੀ ਨੇ ਅੱਜ ਐਲਾਨ ਕਰਤਾ, ਅਸੀਂ ਪੰਜਾਬ ਸੰਭਾਲਣ ਦੀ ਮੁਹਿੰਮ ਹਰ ਜ਼ਿਲ੍ਹੇ, ਹਰ ਸਬ ਡਿਵੀਜ਼ਨ, ਹਰ ਹਲਕਾ, ਹਰ ਬਲਾਕ, ਹਰ ਪਿੰਡ ਮੁਹੱਲੇ ਦੇ ਵਿੱਚ ਜਾਵਾਂਗੇ, ਭੈਣਾਂ ਦਾ ਆਸ਼ੀਰਵਾਦ, ਮਾਵਾਂ ਦਾ ਆਸ਼ੀਰਵਾਦ ਲਵਾਂਗੇ। ਇਸ ਅੰਦੋਲਨ ਨੂੰ ਕਾਮਯਾਬ ਕਰਨ ਲਈ ਹਰ ਪੰਜਾਬੀ ਦਾ, ਹਰ ਪੰਜਾਬ ਹਿੱਤੂ ਦਾ ਆਸ਼ੀਰਵਾਦ ਲਵਾਂਗੇ। ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਇਸ ਕਰਕੇ ਅਸੀਂ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸਮਰਪਣ ਦਾ ਦਿਨ ਇਹ ਹੁੰਦਾ ਹੈ ਔਰ ਇਸ ਦਿਨ ਅਸੀਂ ਭੈਣ ਮਾਇਆਵਤੀ ਜੀ ਦੇ ਜਨਮ ਦਿਨ ਤੇ ਬਹੁਜਨ ਸਮਾਜ ਪਾਰਟੀ ਸੰਕਲਪ ਲੈ ਕੇ ਚੱਲੀ ਹੈ ਕਿ ਅਸੀਂ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਮਾਇਆਵਤੀ ਜੀ ਦੀ ਲੀਡਰਸ਼ਿਪ 'ਚ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਪੰਜਾਬ ਨੂੰ ਬਰਬਾਦੀ ਚੋਂ ਉਭਾਰਨ ਲਈ, ਆਰਥਿਕ ਤੌਰ ਤੇ ਵੀ ਪੰਜਾਬ ਬਰਬਾਦ, ਸਰੀਰਕ ਤੌਰ ਤੇ ਬਰਬਾਦ, ਵਿੱਦਿਅਕ ਖੇਤਰ 'ਚ ਬਰਬਾਦ, ਸਿਹਤ ਦੇ ਖੇਤਰ 'ਚ ਬਰਬਾਦ, sand mafia, land mafia, drug mafia, all kind of mafia ਬੇਖੌਫ ਔਰ ਬੇਲਗਾਮ ਪੰਜਾਬ 'ਚ ਕੰਮ ਕਰਦਾ, ਸਰਕਾਰ ਲਾਚਾਰ ਔਰ ਬੇਬਸ ਨਜ਼ਰ ਆ ਰਹੀ।
ਕਰੀਮ ਕਰੀਮਪੁਰ ਸਾਹਿਬ, ਸਾਬਕਾ ਪ੍ਰਧਾਨ ਨੂੰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਦੂਜੀ ਪਾਰਟੀ 'ਚ ਜਾਂਦੇ।
ਦੇਖੋ, ਮੈਂ ਹਮੇਸ਼ਾ ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀ ਕਿ ਕਦੇ ਵੀ ਤੁਸੀਂ ਚਮਚਿਆਂ ਨਾਲ ਨਹੀਂ ਉਲਝਣਾ, ਮਾਲਕ ਨਾਲ ਉਲਝਣਾ। ਮੈਂ ਕਹਿੰਦਾ, hit the hand which operate the things. Bahujan Samaj Party ਦੋ ਹਜ਼ਾਰ ਸਤਾਈ ਚ ਆਪ ਦੇ ਪਾਪਾਂ ਦਾ ਭਾਂਡਾ ਤੁਹਾਨੂੰ ਪੰਜਾਬ ਦੀ ਧਰਤੀ ਤੇ ਭੰਨਣ ਦਾ ਕੰਮ ਕਰਕੇ ਦਿਖਾਊਗੀ। ਮੈਂ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਮਾਇਆਵਤੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮਾਨਯੋਗ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ ਨੂੰ ਨੈਸ਼ਨਲ ਕੋਆਰਡੀਨੇਟਰ ਬਣਾ ਕੇ ਬੜੀ ਜ਼ਿੰਮੇਵਾਰੀ ਦਿੱਤੀ ਆ ਔਰ ਅਸੀਂ ਜਿੱਥੇ ਭੈਣ ਜੀ ਦਾ ਧੰਨਵਾਦ ਕਰਦੇ ਆ, ਬੈਨੀਵਾਲ ਜੀ ਦਾ ਸਵਾਗਤ ਕਰਦੇ ਆ ਔਰ ਵਿਪਲ ਜੀ ਨੂੰ ਜੋ ਸਟੇਟ ਦੀ ਜ਼ਿੰਮੇਵਾਰੀ ਇੰਚਾਰਜ ਦੀ ਦਿੱਤੀ ਹੈ, ਉਹਦੇ ਲਈ ਅਸੀਂ ਬੈਨੀਵਾਲ ਜੀ ਦਾ ਵੀ ਔਰ ਭੈਣ ਮਾਇਆਵਤੀ ਜੀ ਦਾ ਵੀ, ਦੋਨੋਂ ਆਪਣੇ ਲੀਡਰਾਂ ਦਾ ਸ਼ੁਕਰੀਆ ਅਦਾ ਕਰਦੇ ਆ ਕਿ ਉਹਨਾਂ ਨੇ ਵਿਪਲ ਜੀ ਨੂੰ ਪੰਜਾਬ ਜ਼ਿੰਮੇਵਾਰੀ ਦਿੱਤੀ ਹੈ ਔਰ ਭਰੋਸਾ ਦਿੰਦੇ ਆ ਕਿ ਸ਼੍ਰੀ ਬੈਨੀਵਾਲ ਜੀ ਦੀ ਲੀਡਰਸ਼ਿਪ, ਭੈਣ ਜੀ ਦਾ ਹਰ ਸੁਨੇਹਾ ਜੋ ਵੀ ਵਿਪਲ ਜੀ ਦੇ ਰਾਹੀਂ ਆਏਗਾ, ਉਹਨੂੰ ਪੰਜਾਬ 'ਚ ਇਨਬਿਨ ਲਾਗੂ ਕੀਤਾ ਜਾਊਗਾ ਔਰ ਸਾਰਾ ਪੰਜਾਬ ਭੈਣ ਜੀ ਦੇ ਫੈਸਲਿਆਂ ਨਾਲ ਚਟਾਨ ਦੀ ਤਰ੍ਹਾਂ ਖੜਾ ਹੋਊਗਾ। ਬੜਾ ਅੰਦੋਲਨ ਲਾਮਬੰਦ ਹੋਊਗਾ।
ਸਤਾਈ ਦੇ ਵਿੱਚ ਇਕੱਲੇ ਲੜਨ ਜਾ ਰਹੀ ਹੈ ਜਾਂ ਸਮਝੌਤਾ ਵੀ ਕਿਸੇ ਨਾਲ ਹੋਊਗਾ ਜੀ?
ਦੇਖੋ, ਸਮਝੌਤਾ ਅੱਜ ਦਾ ਵਿਸ਼ਾ ਨਹੀਂ ਹੈ। ਅੱਜ ਦਾ ਵਿਸ਼ਾ ਹੈ ਪੰਜਾਬ ਸੰਭਾਲਣ ਦਾ। ਤਾਂ ਪੰਜਾਬ ਸੰਭਾਲਣ ਲਈ ਅਸੀਂ ਸੰਗਤ ਦਾ ਆਸ਼ੀਰਵਾਦ ਮੰਗਦੇ ਆ। ਮੈਨੂੰ ਪਤਾ, ਮੈਂ ਔਰਤਾਂ ਨੂੰ ਸੱਦਾ ਦਿੱਤਾ ਕਿ ਡਰੱਗ ਦਾ ਅਗਰ ਸਭ ਤੋਂ ਜ਼ਿਆਦਾ ਸੰਤਾਪ ਭੋਗਣਾ ਪੈਂਦਾ, ਉਹ ਸਾਡੀਆਂ ਧੀਆਂ ਨੂੰ ਔਰ ਮਾਵਾਂ ਨੂੰ, ਕਿਉਂਕਿ ਉਹ ਡੋਮੈਸਟਿਕ ਵਾਇਲੈਂਸ ਦਾ ਵੀ ਸ਼ਿਕਾਰ ਹੁੰਦੀਆਂ, ਉਹਨਾਂ ਤੋਂ ਕੁੱਟ-ਕੁੱਟ ਕੇ ਪੈਸੇ ਲਏ ਜਾਂਦੇ ਆ। ਤੋ ਇਸ ਕਰਕੇ ਅੱਜ ਵਿਸ਼ਾ ਵੱਡਾ ਆ ਪੰਜਾਬ ਸੰਭਾਲਣ ਦਾ। ਅਸੀਂ ਤਾਂ ਪੰਜਾਬੀਆਂ ਨੂੰ ਬੇਨਤੀ ਕਰਦੇ ਆ ਕਿ ਉਹ ਬੀਐਸਪੀ ਨੂੰ ਸ਼ਕਤੀ ਦਿਓ, ਬੀਐਸਪੀ ਨੂੰ ਅਲਟਰਨੇਟਿਵ ਬਣਾਓ, ਤਾਂ ਕਿ ਚਾਰੇ ਹੀ ਜਿਹੜੇ ਬਰਬਾਦ ਕਰ ਗਏ ਆ ਪੰਜਾਬ ਨੂੰ, ਇਹਨਾਂ ਚੋਂ ਕਿਸੇ ਨੂੰ ਐਕਸਪੈਰੀਮੈਂਟ ਨਾ ਕਰੀਏ। ਟੈਸਟ ਕੀਤੇ, ਰਿਜੈਕਟ ਕੀਤੇ ਲੋਕਾਂ ਨੂੰ ਦੁਬਾਰਾ ਟੈਸਟ ਕਰਨ ਦੀ ਗਲਤੀ ਨਾ ਕਰੀਏ। ਤਾਂ ਬੀਐਸਪੀ ਆਪਣਾ ਇੱਕ ਬੜਾ ਮਜ਼ਬੂਤ ਬਦਲ ਪੰਜਾਬ ਦੇ ਵਿੱਚ ਆਪਣੇ ਨੈਸ਼ਨਲ ਲੀਡਰਸ਼ਿਪ ਦੀ ਗਾਈਡਲਾਈਨ ਦੇ ਮੁਤਾਬਕ ਉਸਾਰਨ ਦੇ ਲਈ ਲੱਗੀ।
Thank you.
ਧੰਨਵਾਦ।